ਬਹੁਤ ਬਹੁਤ ਧੰਨਵਾਦ। ਪਿਛਲੇ ਦਿਨੀ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਜੀ ਦਾ ਮੇਰੇ ਫੋਨ ਤੇ ਗੱਲ ਹੋਈ। ਉਹਨਾਂ ਨੇ ਸਾਡੇ ਨਾਲ ਵਿਚਾਰ ਸਾਂਝੀ ਕੀਤੀ ਕਿ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਵਿੱਚ ਤੇਰਾਂ ਸਿੰਘ ਸ਼ਹੀਦ ਹੋਏ ਸਨ ਔਰ ਉਹਨਾਂ ਸਿੰਘਾਂ ਦੀ ਅਸੀਂ ਯਾਦ ਦਿੱਲੀ ਵਿੱਚ ਮਨਾਉਣੀ ਚਾਹੀਦੀ, ਅਸੀਂ ਨਹੀਂ ਮਨਾਈ। ਇਹ ਪਿਛਲੀਆਂ ਪ੍ਰਬੰਧਕ ਕਮੇਟੀਆਂ ਤੋਂ ਰਹਿ ਗਿਆ, ਪਰ ਸਾਨੂੰ ਗੁਰੂ ਸਾਹਿਬ ਨੇ ਆਪ ਜੀ ਵੱਲੋਂ ਜੋ ਬਖਸ਼ੀ ਸੇਵਾ ਮਿਲੀ ਹੈ, ਅਸੀਂ ਫੈਸਲਾ ਲਿਆ ਕਿ ਇਸ ਮਹੀਨੇ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਜਿਹੜੇ ਤੇਰਾਂ ਸਿੰਘ ਸ਼ਹੀਦ ਹੋਏ ਨੇ, ਉਹ ਸਵੇਰ ਦਾ ਦੀਵਾਨ ਗੁਰਦੁਆਰਾ ਰਕਾਬਗੰਜ ਸਾਹਿਬ ਲੱਗੇਗਾ। ਉੱਥੇ ਭਾਈ ਮਨਪ੍ਰੀਤ ਸਿੰਘ ਕਾਨਪੁਰੀ ਜੀ ਵੀ ਆਪਣੀ ਸੇਵਾ ਦੀ ਹਾਜ਼ਰੀ ਭਰਨਗੇ, ਗਿਆਨੀ ਬਾਬਾ ਬੰਤਾ ਸਿੰਘ ਵੀ ਕਥਾ ਕਰਨਗੇ। ਆਪ ਸੰਗਤਾਂ ਦੀ ਬੇਨਤੀ ਹੈ ਕਿ ਜਿਹੜੇ ਉੱਨੀ ਸੌ ਅਠੱਤਰ ਦੇ ਵਿੱਚ ਤੇਰਾਂ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਪਹਿਲੀ ਵਾਰ ਅਸੀਂ ਦੁਬਾਰਾ ਤੋਂ ਚਾਲੀ ਸਾਲ ਬਾਅਦ ਮਨਾਉਣ ਜਾ ਰਹੇ ਹਾਂ। ਜ਼ਰੂਰ ਸਮਾਂ ਕੱਢਿਓ ਔਰ ਸਵੇਰ ਦੇ ਦੀਵਾਨ 'ਚ ਹਾਜ਼ਰੀ ਭਰਿਓ। ਸ਼ਾਮੀ ਇੱਥੇ ਹੀ ਦੀਵਾਨ ਲੱਗਣੇ ਨੇ ਗੁਰਦੁਆਰਾ ਸੀਸ ਗੰਜ ਸਾਹਿਬ ਤੇਰਾਂ ਅਪ੍ਰੈਲ ਨੂੰ। ਸੱਤ ਤਰੀਕ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਗੁਰਦੁਆਰਾ ਸੀਸ ਗੰਜ ਸਾਹਿਬ। ਚੌਦਾਂ ਅਪ੍ਰੈਲ ਨੂੰ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਮਜਨੂੰ ਕਾ ਟੀਲਾ ਸਾਹਿਬ ਵਿਸਾਖੀ ਦਾ ਸਮਾਗਮ ਮਨਾਇਆ ਜਾਣਾ। ਅੱਠ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਦੀਨਨ ਕੀ ਪ੍ਰਿਤਪਾਲ ਕਰੇ ਦੀ ਸੰਪੂਰਨ ਵਿਆਖਿਆ ਗੁਰਦੁਆਰਾ ਬੰਗਲਾ ਸਾਹਿਬ ਤੋਂ ਰੋਜ਼ ਸਵੇਰੇ ਆਪ ਜੀ ਬਾਬਾ ਬੰਤਾ ਸਿੰਘ ਕੋਲੋਂ ਸੁਣੋਗੇ। ਇੱਕੀ ਤਰੀਕ ਨੂੰ ਜਿਹੜਾ ਅਸੀਂ ਆਰੰਭ ਕਰਨ ਜਾ ਰਹੇ ਹਾਂ, ਜਥੇਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ। ਇੱਕੀ ਤਰੀਕ ਨੂੰ ਕੀਰਤਨ ਦਰਬਾਰ ਹੋਣਾ ਮੰਜੀ ਸਾਹਿਬ ਅੰਮ੍ਰਿਤਸਰ। ਦਿੱਲੀ ਤੋਂ ਬਹੁਤ ਵੱਡੇ ਪੱਧਰ ਤੇ ਸੰਗਤ ਪਹੁੰਚੇਗੀ। ਐਤਕੀ ਇਹ ਜਿਹੜਾ ਪ੍ਰੋਗਰਾਮ ਮਿੱਥਿਆ ਗਿਆ, ਇਹ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਹੈ। ਇੱਕੀ ਤਰੀਕ ਨੂੰ ਰਾਤ ਦਾ ਦੀਵਾਨ ਲੱਗਣਾ ਗੁਰਦੁਆਰਾ ਮੰਜੀ ਸਾਹਿਬ ਹਰ- ਹਰਿਮੰਦਰ ਸਾਹਿਬ ਅੰਮ੍ਰਿਤਸਰ। ਬਾਈ ਤਰੀਕ ਨੂੰ ਨਗਰ ਕੀਰਤਨ ਅੰਮ੍ਰਿਤਸਰ ਤੋਂ ਆਰੰਭ ਹੋਏਗਾ। ਤੇਈ ਤਰੀਕ ਨੂੰ, ਚੌਵੀ ਤਰੀਕ ਨੂੰ ਪੰਜਾਬ 'ਚ ਰਹੇਗਾ। ਪੱਚੀ ਤਰੀਕ ਨੂੰ ਹਰਿਆਣਾ ਐਂਟਰ ਕਰੇਗਾ। ਛੱਬੀ ਤਰੀਕ ਨੂੰ ਦਿੱਲੀ ਐਂਟਰ ਕਰੇਗਾ। ਦਿੱਲੀ ਐਂਟਰ ਕਰਕੇ ਫਿਰ ਇਹ ਰਾਤ ਦੀ ਸਮਾਪਤੀ ਹੋਣੀ ਹੈ। ਔਰ ਸਤਾਈ ਤਰੀਕ ਨੂੰ ਖਾਲਸਾਈ ਖੇਡਾਂ, ਜਿਹੜੀਆਂ ਅਸੀਂ ਪਿਛਲੀ ਵਾਰੀ ਪੰਜਾਬੀ ਬਾਗ ਕੀਤੀਆਂ ਸਨ, ਇਸ ਵਾਰੀ ਸਾਊਥ ਦਿੱਲੀ ਸਾਈਡ ਤੇ ਕਰਾਂਗੇ, ਜਿਹਦੇ 'ਚ ਖਾਲਸਾਈ ਖੇਡਾਂ, ਘੋੜਸਵਾਰੀ, ਹੋਰ ਕਿਹੜੇ ਕਰਤੱਵ ਹੋਣਗੇ, ਸਾਰੇ ਦਿਖਾਏ ਜਾਣਗੇ। ਜਿਹੜਾ ਫਤਿਹ ਦਿਵਸ ਅਸੀਂ ਮਾਰਚ 'ਚ ਮਨਾਉਂਦੇ ਸੀ, ਬੱਚਿਆਂ ਦੇ ਐਗਜ਼ਾਮ ਕਰਕੇ ਔਰ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਇਸ ਵਾਰੀ ਅਸੀਂ ਇਹਨੂੰ ਅਠਾਈ ਤਰੀਕ ਨੂੰ ਲੈ ਗਏ ਸੀ। ਅਠਾਈ ਅਪ੍ਰੈਲ ਨੂੰ ਫਤਿਹ ਦਿਵਸ ਦਾ ਕੀਰਤਨ ਦਰਬਾਰ ਹੋਣਾ ਹੈ। ਉਨੱਤੀ ਤਰੀਕ ਨੂੰ ਉਹੀ ਉਹ ਆਪਣੇ ਅਖਾੜੇ ਦੇ ਸਜਦੇ ਆ ਔਰ ਸਾਰੇ ਪ੍ਰੋਗਰਾਮ ਹੋਣੇ ਆ ਤੇ ਅਠਾਈ ਔਰ ਉਨੱਤੀ ਤਰੀਕ ਨੂੰ ਫਤਿਹ ਦਿਵਸ ਮਨਾਇਆ ਜਾਣਾ ਹੈ ਲਾਲ ਕਿਲੇ ਤੇ। ਸਤਾਈ ਤਰੀਕ ਨੂੰ ਖਾਲਸਾਈ ਖੇਡਾਂ ਸਾਊਥ ਦਿੱਲੀ ਹੋਣੀ ਹੈ। ਛੱਬੀ ਨੂੰ ਦਿੱਲੀ ਦੇ ਵਿੱਚ ਜਿਹੜਾ ਨਗਰ ਕੀਰਤਨ ਪੰਜਾਬ ਤੋਂ ਚੱਲੇਗਾ, ਉਹ ਦਿੱਲੀ ਐਂਟਰ ਕਰੇਗਾ। ਉਹਦੀ ਜੀ ਆਇਆਂ ਵੀ ਕਰਨੇ ਸਮਾਪਤੀ ਕਰਕੇ ਅਸੀਂ ਇਹ ਜਿਹੜਾ ਤਿੰਨ ਸੌ ਸਾਲਾ ਸ਼ਤਾਬਦੀ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਆ ਰਹੀ ਹੈ, ਉਹਨੂੰ ਸਮਰਪਿਤ ਹੈ। ਇਹ ਹੁਣ ਪੂਰਾ ਮਹੀਨਾ ਆਪ ਜੀ ਦੇ ਕੋਲ ਗੁਰੂ ਸ਼ਬਦ ਨਾਲ, ਗੁਰੂ ਇਤਿਹਾਸ ਨਾਲ ਜੁੜਨਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀਕੇ, ਸਰਦਾਰ ਮਨਜਿੰਦਰ ਸਿੰਘ ਸਿਰਸਾ, ਸਰਦਾਰ ਹਰਮੀਤ ਸਿੰਘ ਕਾਲਕਾ, ਸਰਦਾਰ ਅਮਰਜੀਤ ਸਿੰਘ ਪੱਪੂ, ਸਰਦਾਰ ਹਰਮਨਜੀਤ ਸਿੰਘ ਤੇ ਪੂਰੀ ਐਗਜ਼ੈਕਟਿਵ ਟੀਮ ਵੱਲੋਂ ਆਪ ਜੀ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਕਾਸ਼ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਵਾਧੀ ਘਾਟੇ ਦੀ ਮਾਫੀ। ਗੱਜ ਕੇ ਫਿਰ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲ ਸਿਰ ਬੋਲੇ ਸੋ ਨਿਹਾਲ। ਐ ਮੇਰੇ ਵੀਰ ਪਰਮਜੀਤ ਸਿੰਘ ਜੀ ਰਾਣਾ ਜੀ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਹਨ, ਜਿਹੜੇ ਆਪ ਜੀ ਸਮਾਗਮ ਦੇਖ ਰਹੇ ਹੋ, ਜੋ ਲੜੀਆਂ ਲੱਗੀਆਂ ਹਨ, ਐਨੀ ਗੁਰੂ ਸਾਹਿਬਾਂ ਦੇ, ਗੁਰੂ ਦੇ ਮਹਿਲਾਂ ਦੇ ਦਿਹਾੜੇ ਭਗਤਾਂ।
ਸੁਆਮੀ ਬੰਧਨ ਕਾਟਣ ਜਨ ਨਾਨਕ ਸਿਮਰੈ ਅੰਤਰ ਜਾਮੀ, ਸਮੁੰਦਰ ਸਾਗਰ ਜਿਨ ਖਿਨ ਮੈਂ ਤਾਰਾ, ਸਮੁੰਦਰ ਸਾਗਰ ਜਿਨ ਖਿਨ ਮੈਂ ਤਾਰਾ। ਗੁਰ ਕੇ ਚਰਨ ਜੀ ਕਾ ਨਿਸਤਾਰਾ। ਕੋਈ ਹੋਆ ਕਰਮ ਰਤ, ਕੋਈ ਤੀਰਥ ਨਾਇਆ, ਕੋਈ ਹੋਆ ਕਰਮ ਰਤ, ਕੋਈ ਤੀਰਥ ਆਇਆ, ਦਾਸੀ ਹਰਿ ਕਾ ਨਾਮ ਧਿਆਇਆ। ਸਮੁੰਦਰ ਸਾਗਰ ਜਿਨ ਖਿਨ ਮੈਂ ਤਾਰਾ, ਸਮੁੰਦਰ ਸਾਗਰ ਜਿਨ ਖਿਨ ਮੈਂ ਤਾਰਾ, ਨਿਸਤਾਰਾ, ਗੁਰ ਕੇ ਚਰਨ ਜੀ ਕਾ ਨਿਸਤਾਰਾ। ਮੈਂ ਤਾਰਾ, ਸਮੁੰਦਰ ਸਾਗਰ ਜਿਨ ਖਿਨ ਮੈਂ ਤਾਰਾ, ਗੁਰ ਕੇ ਚਰਨ ਜੀ ਕਾ ਨਿਸਤਾਰਾ, ਜੀ ਕਾ ਨਿਸਤਾਰਾ, ਗੁਰ ਕੇ ਚਰਨ ਜੀ ਕਾ ਨਿਸਤਾਰਾ, ਗੁਰ ਕੇ ਚਰਨ ਜੀ ਕਾ ਨਿਸਤਾਰਾ। ਬੰਧਨ ਕਾ ਬੰਧਨ ਕਾਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਸਮਰਪਿਤ ਅੱਜ ਵਿਸ਼ੇਸ਼ ਕੀਰਤਨ ਸਮਾਗਮ ਗੁਰਦੁਆਰਾ ਸੀਸ ਗੰਜ ਸਾਹਿਬ ਵਿਖੇ ਬਹੁਤ ਹੀ ਧੂਮਧਾਮ ਨਾਲ ਸੰਗ- ਸੰਗਤਾਂ ਨਾਲ ਮਨਾਇਆ ਗਿਆ, ਸ਼ਰਧਾ ਨਾਲ, ਜਿਹਦੇ ਲੱਖਾਂ ਦੀ ਤਾਦਾਦ ਦੇ ਅੰਦਰ ਸੰਗਤਾਂ ਨੇ ਅੱਗੇ ਹਾਜ਼ਰੀਆਂ ਭਰੀਆਂ ਹਨ। ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਵਿੱਤਰ ਸਥਾਨ, ਸ਼ਹੀਦੀ ਸਥਾਨ ਗੁਰਦੁਆਰਾ ਸੀਸ ਗੰਜ ਸਾਹਿਬ ਵਿਖੇ ਅੱਜ ਸਾਹਿਬਾਂ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਅੰਦਰ ਬਹੁਤ ਹੀ ਉੱਚ ਕੋਟੀ ਦੇ ਰਾਗੀ, ਜਿਨ੍ਹਾਂ ਨੇ ਆ ਕੇ ਹਾਜ਼ਰੀਆਂ ਭਰੀਆਂ ਨੇ। ਧੰਨ ਧੰਨ ਦੇ ਯੋਗ ਹਨ ਸੰਗਤਾਂ, ਜਿਨ੍ਹਾਂ ਨੇ ਅੱਜ ਆਪਣਾ ਸਮਾਂ ਕੱਢ ਕੇ ਸਾਹਿਬਾਂ ਦੇ ਪਾਵਨ ਗੁਰੂ ਤੇ ਆ ਕੇ ਇੱਥੇ ਸਾਹਿਬਾਂ ਦੇ ਅਸੀਸਾਂ ਲਈਆਂ ਹਨ, ਆਪਣੀ ਝੋਲੀਆਂ ਭਰੀਆਂ ਹਨ। ਗੁਰੂ ਸਾਹਿਬ ਮਿਹਰ ਕਰਨ। ਗੁਰੂ ਸਾਹਿਬ ਇਸ ਗੁਰਪੁਰਬ ਦੇ ਸਾਰੀ ਕਾਇਨਾਤ ਨੂੰ ਗੁਰੂ ਨਾਨਕ ਨਾਮ ਲੇਵਾ ਨੂੰ ਅਸੀਂ ਅੱਜ ਦੇ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਗੁਰੂ ਸਾਹਿਬ ਸਾਰਿਆਂ ਦੇ ਘਰਾਂ ਦੇ ਅੰਦਰ ਖੁਸ਼ੀਆਂ ਵਰਤਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਔਰ ਜਿਨ੍ਹਾਂ ਨੇ ਆਪਣਾ ਪਰਿਵਾਰ ਇਸ ਦੇਸ਼ ਲਈ ਵਾਰਤਾ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਅ, ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈਆਂ। ਔਰ ਆਪ ਸਭ ਜੀ ਨੂੰ ਇੱਕ ਮੈਂ ਗੱਲ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਅਗਲੇ ਸਾਲ ਇਹੀ ਪ੍ਰਕਾਸ਼ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰਕਾਬਗੰਜ ਸਾਹਿਬ ਵੀ ਮਨਾਵਾਂਗੇ। ਸਵੇਰੇ ਰਕਾਬਗੰਜ ਸਾਹਿਬ ਮਨਾਵਾਂਗੇ ਔਰ ਸ਼ਾਮੀ ਸ਼ਹੀਦ ਗੁਰਦੁਆਰੇ ਮਨਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।